ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RTVONE ਤੇ ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ ਇੱਕ ਸਾਡੇ ਬਹੁਤ ਹੀ ਅੱਛੇ ਖਿਲਾੜੀ ਤਰੁਣ ਸ਼ਰਮਾ ਜੀ ਹੈ ਸਾਡੇ ਨਾਲ, ਜਿਹੜੇ ਖੰਨਾ ਤੋਂ ਬਿਲੋਂਗ ਕਰਦੇ ਨੇ ਤੇ ਜਿਨ੍ਹਾਂ ਨੇ ਪਹਿਲੀ ਵਾਰ ਜਿਹੜਾ ਅੱਜ ਗੋਲਡ ਮੈਡਲ ਜਿਹੜਾ ਜਿੱਤ ਕੇ ਲਿਆਂਦਾ ਇੰਡੀਆ ਵਾਸਤੇ, ਤੇ ਇਹ ਕਰਾਟੇ ਦੇ ਖਿਲਾੜੀ ਹੈ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, thank you so ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਸੁਣਾਓ, ਠੀਕ ਠਾਕ ਹੈ? ਅੱਛਾ, ਇੱਕ ਤਾਂ ਬੜੀ ਖੁਸ਼ੀ ਵਾਲੀ ਖਬਰ ਤੁਸੀਂ ਦੇ ਰਹੇ ਹੋ ਕਿ ਤੁਸੀਂ ਇੰਡੀਆ ਵਾਸਤੇ ਖੇਡੇ ਹੋ ਔਰ ਏਸ਼ੀਅਨ ਗੇਮ ਦੇ ਵਿੱਚ।
ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚੋਂ ਮੈਂ 48 ਸਾਲ ਬਾਅਦ ਆਪਣੇ ਦੇਸ਼, ਆਪਣੇ ਇੰਡੀਆ ਨੂੰ ਗੋਲਡ ਮੈਡਲ ਨਾਲ ਨਵਾਜ਼ਿਆ। ਤੇ ਅੱਜ ਤੋਂ ਪਹਿਲਾਂ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗਾ। ਤੇ ਮੈਂ ਫਸਟ ਟਾਈਮ ਮੈਡਲ ਲਿਆ ਕੇ ਇੱਕ ਹਿਸਟਰੀ ਬਣਾਈ, ਜਿਹਦੇ ਨਾਲ ਅੱਗੇ ਬੱਚਿਆਂ ਨੂੰ ਪ੍ਰੇਰਨਾ ਮਿਲੇ ਕਿ ਜੇ ਮੈਂ ਪੈਰਾ ਖਿਡਾਰੀ ਇੰਨਾ ਕੁਝ ਕਰ ਸਕਦਾ, ਤਾਂ ਅੱਜ ਦਾ ਯੂਥ ਵੀ ਕਰ ਸਕਦਾ।
ਜਿਹੜੀ ਕਰਾਟੇ ਦੀ ਗੱਲ ਕਰ ਰਹੇ ਤੁਸੀਂ, ਕਰਾਟੇ ਗੇਮ ਖੇਡਦੇ ਹੋ।
ਜੀ, ਜੀ।
ਇਹ ਕਰਾਟੇ ਜ਼ਰੂਰੀ ਹੈ, ਹਰ ਇੱਕ ਇਨਸਾਨ ਵਾਸਤੇ ਜ਼ਰੂਰੀ ਹੈ?
ਜੀ, ਅੱਜ ਦੇ ਟਾਈਮ ਨੂੰ ਦੇਖਦੇ ਹੋਏ ਇਹ ਹਰੇਕ ਇਨਸਾਨ, ਹਰੇਕ ਭੈਣ, ਹਰੇਕ ਬੇਟੀ ਲਈ ਜ਼ਰੂਰੀ ਹੈ, ਕਿਉਂਕਿ ਅੱਜ ਦਾ ਮਾਹੌਲ ਤੁਹਾਨੂੰ ਪਤਾ ਕਿਹੋ ਜਿਹਾ ਚੱਲ ਰਿਹਾ।
ਨਸ਼ੇ।
ਨਵੇਂ ਨਵੇਂ ਸੁਣਨ ਨੂੰ ਮਿਲਣ ਆ ਰਿਹਾ ਕਿ ਕੁੜੀ ਨਾਲ ਗਲਤ ਹੋ ਰਿਹਾ, ਇਸ ਕੁੜੀ ਨਾਲ ਗਲਤ ਹੋ ਰਿਹਾ। ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਕਿ ਨਸ਼ੇ ਦੇ ਦਲਦਲ ਦੇ ਵਿੱਚ ਭਰਾ ਫਸੇ ਹੋਏ ਨੇ। ਬਿਲਕੁਲ। ਤੇ ਕੁੜੀਆਂ ਘਰੋਂ ਨਿਕਲਣ ਨੂੰ ਡਰਦੀਆਂ ਨੇ। ਸੋ ਇਹ ਚੀਜ਼ ਨੂੰ ਨੱਥ ਪਾਉਣ ਦੇ ਲਈ
ਇੱਕ ਗੱਲ ਤੁਸੀਂ ਆਹ ਬੜੀ ਵਧੀਆ ਕਹੀ ਹੈ ਵੀ ਜਿਹੜੇ ਕੁੜੀਆਂ ਹੈ, ਕੁੜੀਆਂ ਦੇ ਆਪਣੇ ਭਰਾ ਜਿਹੜੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਹੈ। ਪਰ ਲੇਕਿਨ ਅੱਜ ਦੇ ਸਮੇਂ ਦੇ ਵਿੱਚ ਕਿਸੇ ਤੋਂ ਵੀ ਸਾਨੂੰ ਯਾਨੀ ਕਿ ਡਰ ਲੱਗਦਾ, ਹਰੇਕ ਤੋਂ, ਚਾਹੇ ਭਰਾ ਤੋਂ ਵੀ ਡਰ ਲੱਗਦਾ ਕਿ ਉਹ ਨਸ਼ਈ ਹੈ। ਜਦੋਂ ਕੋਈ ਨਸ਼ਾ ਕਰ ਲੈਂਦਾ ਤਾਂ ਉਹ ਇੱਕ ਕਿਸਮ ਦਾ ਉਹ ਅਲੱਗ ਰੂਪ ਆ ਜਾਂਦਾ ਉਹਦੇ ਵਿੱਚ, ਰਿਸ਼ਤੇ ਵਿਸ਼ਤੇ ਸਭ ਖਤਮ ਹੈ ਉਹਦੇ ਵਾਸਤੇ। ਤੁਹਾਡੀ ਇਹ ਗੱਲ ਹੈ। ਤੇ ਤੁਸੀਂ ਜਿਹੜੀ ਕਰਾਟੇ ਦੀ ਜਿਹੜੀ ਗੇਮ ਹੈ, ਜਿਹੜੀ ਕਦੋਂ ਤੋਂ, ਕਿਵੇਂ, ਬਚਪਨ ਤੋਂ?
ਮੈਂ 6 ਕੁ ਮਹੀਨੇ ਦਾ ਸੀਗਾ, ਮੈਨੂੰ ਪੈਰਾਲਾਈਜ਼ ਹੋ ਗਿਆ ਸੀ, ਮੇਰੀ ਬੋਡੀ ਡੈੱਡ ਹੋ ਗਈ ਸੀ। ਮੈਂ ਚੱਲ ਫਿਰ ਨਹੀਂ ਸਕਦਾ ਸੀ, ਮੈਂ ਬੋਲ ਨਹੀਂ ਸਕਦਾ ਸੀ। ਬਿਲਕੁਲ। ਤੇ ਜਦ ਮੈਂ 6, 6.5 ਸਾਲ ਦਾ ਹੋਇਆ ਤੇ ਜਦ ਦੀ ਹੋਸ਼ ਸੰਭਾਲੀ ਤਾਂ ਮੇਰੀ ਮੁਲਾਕਾਤ ਮੇਰੇ ਕੋਚ ਮਿਸਟਰ ਰਜੇਸ਼ ਕੁਮਾਰ ਜੋਸ਼ੀ ਜੀ, ਉਹਨਾਂ ਨਾਲ ਹੋਈ। ਤੇ ਅੱਜ ਉਹਨਾਂ ਦੀ ਟ੍ਰੇਨਿੰਗ ਸਦਕਾ ਅੱਜ ਮੈਂ ਤਿੰਨ ਵਾਰ ਏਸ਼ੀਅਨ ਚੈਂਪੀਅਨਸ਼ਿਪ 'ਚ ਮੈਡਲਿਸਟ ਹਾਂ, ਦੋ ਵਾਰ ਕਾਮਨਵੈਲਥ ਚੈਂਪੀਅਨਸ਼ਿਪ 'ਚ ਮੈਡਲਿਸਟ ਹਾਂ ਤੇ ਨੈਸ਼ਨਲ 'ਚ ਮੈਡਲਿਸਟ ਹਾਂ ਤੇ ਵਰਲਡ ਰੈਂਕ ਪੂਰੀ ਦੁਨੀਆ ਦੇ ਵਿੱਚ ਆਪਣੀ ਕੈਟੇਗਰੀ 'ਚ ਮੈਂ ਇੰਡੀਆ ਦਾ ਇਕਲੌਤਾ ਜਿਹਦਾ ਪੰਜ ਹੈ।
ਬਿਲਕੁਲ। ਖੰਨੇ ਦੇ ਵਿੱਚ ਤੁਸੀਂ ਕਿਸੇ ਪਿੰਡ 'ਚ ਰਹਿੰਦੇ ਹੋ ਜਾਂ ਸ਼ਹਿਰ 'ਚ ਰਹਿੰਦੇ ਹੋ?
ਨਹੀਂ, ਮੈਂ ਮੇਨ ਖੰਨਾ ਸ਼ਹਿਰ ਦਾ ਵਾਸੀ ਹਾਂ। ਤੇ ਪੰਜਾਬ ਤੇ ਇੰਡੀਆ ਮੇਰੇ ਜੱਦੀ ਪਿੰਡ ਖੰਨਾ ਹੀ ਹੈ, ਜਿੱਥੇ ਮੇਰੀ ਪੈਦਾਇਸ਼ ਹੋਈ ਹੈ।
ਉੱਥੇ?
ਤੇ ਉੱਥੇ ਹੀ ਮੈਂ ਪਲਿਆ ਬੜ੍ਹਿਆ, ਉੱਥੇ ਹੀ ਮੇਰੀ ਸਟੱਡੀ ਹੋਈ ਹੈ। ਬਿਲਕੁਲ। ਤੇ ਅੱਗੇ ਵੀ ਮੈਂ ਹੁਣ ਸੋਚ ਰਿਹਾ, ਉੱਥੇ ਇੱਕ ਅਕੈਡਮੀ ਚਲਾ ਰਿਹਾ, Free of Force Karate Training Centre.
ਕੋਈ ਆਮਦਨ ਦਾ ਕੋਈ ਸਾਧਨ ਕੋਈ ਕਿਸ ਤਰ੍ਹਾਂ ਦਾ?
ਭਗਵੰਤ ਮਾਨ ਸਾਹਿਬ ਵੱਲੋਂ ਪਿਛਲੇ 1 ਸਾਲ ਪਹਿਲਾਂ ਮੈਨੂੰ ਕੱਚਿਆਂ ਦੇ ਵਿੱਚ, ਨਗਰ ਕੌਂਸਲ ਦੇ ਵਿੱਚ ਰੱਖਿਆ ਗਿਆ ਸੀਗਾ। ਬਿਲਕੁਲ। ਤੇ ਉਹੀ ਬੇਨਤੀ ਮੈਂ ਬਾਰ-ਬਾਰ ਕਰ ਰਿਹਾ ਕਿ 13,000 ਰੁਪਏ ਦਾ ਮੇਰਾ ਘਰ ਨਹੀਂ ਚੱਲਦਾ ਜੀ ਅੱਜ ਦੇ ਟਾਈਮ 'ਚ।
ਸਹੀ ਗੱਲ ਹੈ।
ਖੁਦ ਦੀ ਡਾਈਟ ਕਰੂੰਗਾ ਜਾਂ ਮੈਂ ਉਹ ਬੱਚਿਆਂ ਨੂੰ ਟ੍ਰੇਨਿੰਗ ਦਊਂਗਾ ਜੋ ਗਰੀਬ ਫੈਮਿਲੀ ਤੋਂ ਉੱਠ ਰਹੇ ਨੇ, ਜਾਂ ਮੈਂ ਆਪਣਾ ਪਰਿਵਾਰ ਪਾਲੂੰਗਾ। ਸੋ ਮੈਂ ਇਹੀ ਬੇਨਤੀ ਬਾਰ-ਬਾਰ ਕਰ ਰਿਹਾ। ਮੈਂ ਅੱਜ ਐਡਵੋਕੇਟ ਸਾਹਿਬ, ਬੜੇ ਭਾਈ ਸਾਹਿਬ ਕੋਲ ਵੀ ਆਇਆ ਸੀ ਬੇਨਤੀ ਲੈ ਕੇ ਕਿ ਮੇਰੀ ਹੋ ਸਕੇ ਤਾਂ ਮਦਦ ਕੀਤੀ ਜਾਵੇ ਕਿਸੇ ਤਰੀਕੇ ਨਾਲ।
ਸਹੀ ਗੱਲ ਕਹੀ ਤੁਸੀਂ। ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਬਿਲਕੁਲ ਅਪੀਲ ਕਰਦੇ ਹਾਂ ਆਪਣੇ ਭਗਵੰਤ ਮਾਨ ਸਾਹਿਬ ਨੂੰ, ਸਰਕਾਰ ਨੂੰ ਸਾਡੀ ਨੂੰ, ਕਿ ਇਸ ਤਰ੍ਹਾਂ ਦੇ ਜਿਹੜੇ ਖਿਡਾਰੀ ਹੈ ਉਹਨਾਂ ਦਾ ਬਿਲਕੁਲ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਹਿੰਗਾਈ ਹੈ, ਜਿਹੜੀਆਂ ਗੇਮਾਂ ਖੇਡਣ ਜਾਂਦੇ ਆ ਜਾਂ ਗੇਮਾਂ ਕਰਦੇ ਆ ਤਾਂ ਇਹਨਾਂ ਵਾਸਤੇ ਕਾਫੀ ਜਿਹੜੀ ਡਾਈਟ ਵਗੈਰਾ ਦੀ ਲੋੜ ਹੁੰਦੀ ਹੈ। ਜੇ ਸਾਡੇ ਪਾਸ ਡਾਈਟ ਵਾਸਤੇ ਕੋਈ ਪੈਸੇ ਨਹੀਂ ਹੋਣਗੇ ਤਾਂ ਅਸੀਂ ਕਿਵੇਂ ਕਰਾਂਗੇ? ਲੇਕਿਨ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਆਮ ਨੌਜਵਾਨਾਂ ਨੂੰ ਪ੍ਰੇਰਨਾ ਦਿੰਦੇ ਆ, ਪ੍ਰੇਰਨਾ ਦਾ ਸਬੂਤ ਹੈ ਕਿ ਬਿਲਕੁਲ ਤੁਸੀਂ ਨਸ਼ਿਆਂ ਦੇ ਮਗਰ ਨਾ ਜਾਓ। ਨਸ਼ੇ ਅੱਜ ਇੱਦਾਂ ਦੀ ਚੀਜ਼ ਬਣ ਚੁੱਕੀ ਹੈ, ਜੇ ਨਸ਼ਾ ਤੁਸੀਂ ਇਸ ਤਰ੍ਹਾਂ ਕਰਕੇ ਹੈ ਵੀ ਮੂੰਹ ਨੂੰ ਲਾ ਲਿਆ ਨਾ ਜੀ, ਤਾਂ ਉਹਨੂੰ ਤੁਸੀਂ ਛੱਡ ਨਹੀਂ ਸਕਦੇ। ਜੇ ਮੈਂ ਤਾਂ ਇਹ ਚਾਹਾਂਗਾ ਕਿ ਕਦੇ ਚੱਖ ਕੇ ਵੀ ਨਾ ਦੇਖੋ ਨਸ਼ਾ ਕੋਈ। ਬਿਲਕੁਲ। ਜੇ ਤੁਹਾਨੂੰ ਕੋਈ ਇਹ ਕਹੇ ਨਾ ਵੀ ਤੁਸੀਂ ਆਹ ਥੋੜ੍ਹਾ ਜਿਹਾ ਲੈ ਕੇ ਦੇਖ ਯਾਰ, ਯਾਰ ਦੋਸਤ ਜਦੋਂ ਅਸੀਂ ਆਪਸ 'ਚ ਬੈਠਦੇ ਨਾ ਜੁੰਡਲੀ ਬਣਾ ਕੇ, ਜੀ, ਜੀ। ਫਿਰ ਉਹ ਇੱਕ ਬੰਦਾ ਖਾਂਦਾ ਹੁੰਦਾ, ਦੂਜਾ ਕਹਿੰਦਾ, "ਤੂੰ ਵੀ ਲੈ ਕੇ ਤਾਂ ਦੇਖ, ਨਜ਼ਾਰਾ ਤਾਂ ਦੇਖ।"
ਸਹੀ ਗੱਲ ਹੈ।
ਕਿੱਦਾਂ ਦਾ ਹੁੰਦਾ ਹੈ, ਪਰ ਉਹ ਨਜ਼ਾਰਾ ਤੁਹਾਡਾ ਫਿਰ ਉਹ ਲਾਸਟ ਹੀ ਨਜ਼ਾਰਾ ਹੁੰਦਾ ਹੈ।
ਪੂਰੀ ਜ਼ਿੰਦਗੀ ਖਰਾਬ ਤੁਹਾਡੀ ਕਰ ਦਿੰਦਾ।
ਹਾਂ, ਸਾਰੀ ਜ਼ਿੰਦਗੀ ਖਰਾਬ ਕਰਦਾ। ਤੇ ਬਹੁਤ ਅਸੀਂ ਵੀ ਤੈਨੂੰ ਅਪੀਲ ਕਰਾਂਗੇ ਵੀ ਤੁਸੀਂ, ਤੁਹਾਡੀ ਜਿਹੜੀ ਹੈ ਗੁਜ਼ਾਰਿਸ਼ ਜਿਹੜੀ ਅਸੀਂ ਕਰੀ ਹੈ, ਜੀ, ਜੀ। ਮਾਨ ਸਾਹਿਬ ਤੱਕ ਪਹੁੰਚੇ ਤੇ ਤੁਸੀਂ ਇੰਡੀਆ ਵਾਸਤੇ ਸੋਨੇ ਦਾ ਤਗਮਾ ਲੈ ਕੇ ਆਏ ਆ, ਇਹਦੇ ਲਈ ਵੀ ਮੈਂ ਤੁਹਾਨੂੰ ਵੀ ਵਧਾਈ ਦਿੰਦਾ ਆਪਣੇ ਚੈਨਲ ਵੱਲੋਂ ਵੀ ਤੇ ਆਪਣੀ ਟੀਮ ਵੱਲੋਂ ਵੀ। ਤੇ ਆਪਾਂ ਚਾਹੁੰਦੇ ਹਾਂ ਕਿ ਤੁਹਾਡਾ ਜਿਹੜਾ ਭਵਿੱਖ ਹੈ ਜਿਹੜਾ ਹੋਰ ਉਜਵਲ ਹੋਵੇ। ਧੰਨਵਾਦ। ਬਿਲਕੁਲ ਜੀ, ਇਹ ਸਨ ਤਰੁਣ ਸ਼ਰਮਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਮੇਰੇ ਨਾਲ ਹੁਣ ਐਡਵੋਕੇਟ ਗੁਰਿੰਦਰ ਸਿੰਘ ਸੈਣੀ ਜੀ ਹੈ। ਗੁਰਿੰਦਰ ਸੈਣੀ ਜੀ, ਅੱਜ ਤੁਹਾਡੇ ਪਾਸ ਤਰੁਣ ਸ਼ਰਮਾ ਜੀ ਪਹੁੰਚੇ ਹੈ। ਜੀ। ਔਰ ਕੋਈ ਪ੍ਰੋਬਲਮ ਲੈ ਕੇ ਪਹੁੰਚੇ ਹੈ ਜਾਂ ਕਿਵੇਂ ਤੁਹਾਡੇ ਨਾਲ ਰਾਬਤਾ ਕੀਤਾ ਨੇ?
ਪ੍ਰੋਬਲਮ ਨਹੀਂ ਹੈ, ਦੇਖੋ ਜੀ, ਅਸਲ 'ਚ ਰਿਕੁਆਇਰਮੈਂਟ ਹੈ। ਕਿਉਂਕਿ ਬੱਚੇ ਜਿਹੜੇ ਜਿਨ੍ਹਾਂ ਨੂੰ ਇਹ ਟ੍ਰੇਨ ਕਰ ਰਹੇ ਆ, ਬਿਲਕੁਲ। ਉਹਨਾਂ ਦੀਆਂ ਰਿਕੁਆਇਰਮੈਂਟਸ ਆ ਕਾਫੀ, ਉਹਦੇ ਰਿਗਾਰਡਿੰਗ ਤੇ ਇਹਨਾਂ ਦੀ ਜੋ ਇਹਨਾਂ ਦੀ ਅਚੀਵਮੈਂਟ ਆ, ਉਹਦੇ ਰਿਗਾਰਡਿੰਗ ਅਸੀਂ ਮਿਲੇ ਸੀ, ਵਿੱਤ ਮੰਤਰੀ ਸਾਹਿਬ ਨੂੰ ਵੀ ਮਿਲੇ ਸੀ ਤੇ ਅਸੀਂ ਡਾਇਰੈਕਟਰ ਸਪੋਰਟਸ ਨੂੰ ਵੀ ਮਿਲੇ ਸੀ। ਅਸੀਂ ਆਪਣਾ ਚੀਫ ਮਿਨਿਸਟਰ ਜਿਹੜੇ ਆਫਿਸ ਆ, ਉਹਨਾਂ ਨੂੰ ਵੀ ਅਸੀਂ ਇੱਕ ਲੈਟਰ ਦੇ ਚੁੱਕੇ ਆ ਇਹਨਾਂ ਦੀ ਰਿਗਾਰਡਿੰਗ। ਤੇ ਹੁਣ ਜਿਹੜੀ ਸਾਡੀ ਰਿਕੁਆਇਰਮੈਂਟ ਸੀ, ਜਿੱਦਾਂ ਇਹ ਅਕੈਡਮੀ ਰਨ ਕਰ ਰਹੇ ਆ, ਬਿਲਕੁਲ। ਉਹਦੇ 'ਚ ਬੱਚਿਆਂ ਦੀਆਂ ਰਿਕੁਆਇਰਮੈਂਟਸ ਆ ਕਾਫੀ। ਤੇ ਅਸੀਂ ਚਾਹੁੰਦੇ ਸੀਗੇ ਵੀ ਉਹ ਇੱਕ ਤਾਂ ਲੋਕਾਂ ਤੱਕ ਪਹੁੰਚਾਈਆਂ ਜਾਣ, ਮੀਡੀਆ ਨੂੰ ਪਤਾ ਚੱਲੇ ਤੇ ਨਾਲ ਹੀ ਸਾਡੀ ਜਿਹੜੀ ਸਰਕਾਰ ਆ ਉਹਨੂੰ ਪਤਾ ਚੱਲੇ, ਕਿਉਂਕਿ ਜਿਹੜੇ ਸਾਡੇ ਪਲੇਅਰ ਸਾਡੇ ਦੇਸ਼ ਦਾ ਨਾਮ, ਸਾਡੇ ਰਾਜ ਦਾ ਨਾਮ ਰੋਸ਼ਨ ਕਰ ਰਹੇ ਆ, ਉਹਨਾਂ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਤੇ ਉਹਨਾਂ ਨੂੰ ਪਰਮਾਨੈਂਟ ਜੌਬ ਹੋਣੀ ਚਾਹੀਦੀ ਆ, ਤਾਂ ਕਿ ਉਹ ਅੱਗੇ ਵਧ ਕੇ ਦੇਸ਼ ਦਾ ਹੋਰ ਨਾਮ ਰੋਸ਼ਨ ਕਰ ਸਕਣ।
ਬਿਲਕੁਲ, ਬਿਲਕੁਲ। ਐਡਵੋਕੇਟ ਗੁਰਿੰਦਰ ਸੈਣੀ ਜੀ, ਤੁਸੀਂ ਬਹੁਤ ਵਧੀਆ ਗੱਲ ਕਹਿ ਰਹੇ ਹੋ, ਕਿਉਂਕਿ ਅਸੀਂ ਵੱਡੇ ਵੱਡੇ ਹੋਰਡਿੰਗ ਲਾ ਕੇ ਬਿਲਕੁਲ ਇਹ ਨਹੀਂ ਦੇਖਿਆ ਜਾ ਸਕਦਾ ਵੀ ਅਸੀਂ ਕਹਿੰਦੇ ਵੀ ਅਸੀਂ ਆਹ ਕਰਤਾ, ਉਹ ਕਰ ਦਿੱਤਾ। ਸਾਨੂੰ ਗਰਾਊਂਡ ਲੈਵਲ ਤੇ ਆਪਾਂ ਨੂੰ ਲੋਕ ਕਹਿਣ ਵੀ ਕੀਤਾ ਹੈਗਾ। ਜੀ। ਤੁਹਾਡੇ ਕਹਿਣ ਦਾ ਮਤਲਬ ਇਹ ਇਸ ਤਰ੍ਹਾਂ ਦੇ ਬਹੁਤ ਸਾਰੇ ਖਿਡਾਰੀ ਹੋਰ ਵੀ ਹੈਗੇ ਆ ਜਿਹੜੇ ਕਿ ਅੱਜ ਆਪਣੀ ਰੋਜੀ ਰੋਟੀ ਵਾਸਤੇ ਤਰਸ ਰਹੇ ਹੈ। ਜੀ। ਕਿਉਂਕਿ ਜਿਸ ਵੇਲੇ ਉਹ ਕਰਦੇ ਸੀ, ਪ੍ਰੈਕਟਿਸ ਕਰਦੇ ਸੀਗੇ, ਉਸ ਵੇਲੇ ਉਹ ਟਾਈਮ ਉਹਨਾਂ ਦਾ ਸਮਾਂ ਨਿਕਲ ਗਿਆ। ਉਹ ਗੇਮਾਂ ਦੇ ਵਿੱਚ ਖੇਡ ਖੇਡ ਕੇ ਉਹਦੇ ਬਾਅਦ ਫਿਰ ਸਮਾਂ ਜਿਹੜਾ ਇਸ ਤਰ੍ਹਾਂ ਦਾ ਆ ਗਿਆ, ਤੁਸੀਂ ਦੇਖਿਆ ਕਿ ਹੁਣ ਉਹ ਉਹਨਾਂ ਦੇ ਆਪਣੀ ਰੋਜੀ ਰੋਟੀ ਵਾਸਤੇ ਚਲਾਉਣੀ ਔਖੀ ਹੋ ਓਵਰ ਏਜ ਹੋ ਜਾਂਦੇ ਆ।
ਓਵਰ ਏਜ ਹੋ ਜਾਂਦੇ ਆ।
ਹਾਂਜੀ। ਤੇ ਇਸ ਤਰ੍ਹਾਂ ਦੇ ਖਿਡਾਰੀਆਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਜਾਂ ਇਹਨਾਂ ਦੀ ਉਮਰ ਦੇ ਵੀ ਛੂਟ ਦਿੱਤੀ
ਹਰ ਇੱਕ ਖਿਡਾਰੀ ਲਈ ਜ਼ਰੂਰੀ ਹੈ ਜੀ। ਜੋ ਖੇਡ ਕੇ ਆਉਂਦਾ ਹੈ, ਉਹਦੇ ਲਈ ਇੱਕ ਕ੍ਰਾਈਟੇਰੀਆ ਜ਼ਰੂਰ ਬਣਨਾ ਚਾਹੀਦਾ, ਤਾਂ ਕਿ ਅਗਰ ਬੰਦਾ ਕੋਈ ਗੋਲਡ ਮੈਡਲ ਲੈ ਕੇ ਆਉਂਦਾ ਏਸ਼ੀਅਨ ਦੇ ਵਿੱਚ ਜਾਂ ਵਰਲਡ ਦੇ ਵਿੱਚ, ਉਹਨੂੰ ਕਿੰਨੀ ਏਡ ਦੇਣੀ ਆ, ਪਰ ਮੰਥ ਉਹਨੂੰ ਕੀ ਮਿਲਣਾ ਚਾਹੀਦਾ, ਉਹਨੂੰ ਕਿੱਥੇ ਜੌਬ ਹੋਣੀ ਚਾਹੀਦੀ ਆ। ਬਿਲਕੁਲ। ਕਿਉਂਕਿ ਜਿਸ ਤਰ੍ਹਾਂ ਹੁਣ ਏਸ਼ੀਅਨ ਗੋਲਡ ਮੈਡਲ ਸਾਡੇ ਕੋਲ ਹੈ, ਇਹਨਾਂ ਨੇ ਕਾਮਨਵੈਲਥ ਵਿੱਚ ਵੀ ਮੈਡਲ ਜਿੱਤੇ ਆ, ਵਰਲਡ ਦੇ ਵਿੱਚ ਵੀ ਜਾ ਰਹੇ ਆ, ਹੁਣ ਕੁਆਲੀਫਾਈ ਹੋਏ ਆ ਵਰਲਡ ਚੈਂਪੀਅਨ ਵਾਸਤੇ। ਤਾਂ ਜੇ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਆਨਰੇਰੀ DSP level ਤਾਂ ਇਹਨਾਂ ਦਾ ਵੈਸੇ ਹੀ ਬਣਦਾ, ਕਿਉਂਕਿ ਕਲਾਸ 1 ਆਫੀਸਰ ਲਈ ਐਲੀਜੀਬਲ ਹੈ। ਬਿਲਕੁਲ। ਤੇ ਰਿਕੁਐਸਟ ਕਰਦੇ ਹਾਂ ਅਸੀਂ ਭਗਵੰਤ ਮਾਨ ਸਾਹਿਬ ਨੂੰ ਵੀ ਤੇ ਮਿਨਿਸਟਰੀ ਨੂੰ ਵੀ, ਆਲਮੋਸਟ ਸਾਰਿਆਂ ਨੇ ਹੀ ਸਾਨੂੰ ਜਿਹੜੀ ਫਾਰਮਲ ਤਾਂ ਯੈਸ ਕੀਤੀ ਆ ਵੀ ਅਸੀਂ ਅੱਗੇ ਵੱਧ ਕੇ ਜਿਹੜੇ ਕੁਛ ਲੀਗਲ ਇਹਦੇ 'ਚ ਆਉਣ ਵਾਲੀਆਂ ਦਿੱਕਤਾਂ ਉਹ ਅਸੀਂ ਖਤਮ ਕਰਾਂਗੇ ਤੇ ਪਲੇਅਰਾਂ ਨੂੰ ਅੱਗੇ ਵਧਾਵਾਂਗੇ। ਤੇ I hope ਛੇਤੀ ਹੀ ਕੋਈ ਗੁੱਡ ਨਿਊਜ਼ ਜਿਹੜੀ ਆ ਉਹ ਅਸੀਂ ਸਾਡੇ ਭਰਾ ਤਰੁਣ ਨੂੰ, ਜਿਹਨੇ ਐਡਾ ਵੱਡਾ ਮਾਰਕਾ ਮਾਰਿਆ, ਸਾਡੇ ਦੇਸ਼ ਦਾ, ਸਾਡੇ ਰਾਜ ਦਾ ਨਾਮ ਰੋਸ਼ਨ ਕੀਤਾ, ਅਸੀਂ ਜ਼ਰੂਰ ਮਤਲਬ ਉਹਨੂੰ ਫਲ ਮਿਲੇਗਾ ਤੇ ਬੱਚਿਆਂ ਨੂੰ ਜਿਹਨੂੰ ਟ੍ਰੇਨ ਕਰ ਰਹੇ ਆ, ਬਿਲਕੁਲ। ਉਹਨਾਂ ਲਈ ਵੀ ਅਸੀਂ ਕੁਛ ਨਾ ਕੁਛ ਜ਼ਰੂਰ ਕਰਕੇ ਦੇਵਾਂਗੇ।
ਬਿਲਕੁਲ। ਤੇ ਬਿਲਕੁਲ ਜੀ, ਇਹ ਸਨ ਸਾਡੇ ਐਡਵੋਕੇਟ ਗੁਰਵਿੰਦਰ ਸੈਣੀ ਜੀ, ਜਿਹੜੇ ਪੁਕਾਰ ਫਾਊਂਡੇਸ਼ਨ ਦੇ ਜਿਹੜੇ ਮੇਨ ਓਨਰ ਨੇ। ਤੇ ਅਸੀਂ ਚਾਹਾਂਗੇ ਕਿ ਇਸ ਤਰ੍ਹਾਂ ਦੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਹਨ ਤੇ ਸਾਡੀ ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰੋ ਤਾਂ ਕਿ ਸਾਡੀ ਸਰਕਾਰ ਤੱਕ ਇਹ ਸੁਨੇਹਾ ਸਾਡਾ ਪਹੁੰਚ ਸਕੇ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ ਇੱਕ ਸਾਡੇ ਬਹੁਤ ਹੀ ਅੱਛੇ ਖਿਡਾਰੀ ਤਰੁਣ ਸ਼ਰਮਾ ਜੀ ਹੈ ਸਾਡੇ ਨਾਲ, ਜਿਹੜੇ ਖੰਨਾ ਤੋਂ ਬਿਲੋਂਗ ਕਰਦੇ ਨੇ ਤੇ ਜਿਨ੍ਹਾਂ ਨੇ ਪਹਿਲੀ ਵਾਰ ਜਿਹੜਾ ਅੱਜ ਗੋਲਡ ਮੈਡਲਿਸਟ ਮੈਡਲ ਜਿਹੜਾ ਜਿੱਤ ਕੇ ਲਿਆਂਦਾ ਇੰਡੀਆ ਵਾਸਤੇ, ਤੇ ਇਹ ਕਰਾਟੇ ਦੇ ਖਿਡਾਰੀ ਹੈ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, thank you so much.
ਠੀਕ ਠਾਕ ਹੈ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਅੱਛਾ, ਇੱਕ ਤਾਂ ਬੜੀ ਖੁਸ਼ੀ ਵਾਲੀ ਖਬਰ ਤੁਸੀਂ ਦੇ ਰਹੇ ਹੋ ਕਿ ਤੁਸੀਂ ਇੰਡੀਆ ਵਾਸਤੇ ਖੇਡੇ ਹੋ ਜੀ। ਔਰ ਏਸ਼ੀਅਨ ਗੇਮ ਦੇ ਵਿੱਚ।
ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚੋਂ ਮੈਂ 48 ਸਾਲ ਬਾਅਦ ਆਪਣੇ ਦੇਸ਼, ਆਪਣੇ ਇੰਡੀਆ ਨੂੰ, ਜੀ, ਗੋਲਡ ਮੈਡਲ ਨਾਲ ਨਵਾਜਿਆ। ਬਿਲਕੁਲ। ਤੇ ਅੱਜ ਤੋਂ ਪਹਿਲਾਂ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗਾ। ਜੀ। ਤੇ ਮੈਂ ਫਸਟ ਟਾਈਮ ਮੈਡਲ ਲਿਆ ਕੇ ਇੱਕ ਹਿਸਟਰੀ ਬਣਾਈ, ਜਿਹਦੇ ਨਾਲ ਅੱਗੇ ਬੱਚਿਆਂ ਨੂੰ ਪ੍ਰੇਰਿਤ